ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਲੈ ਕੇ ਆਏ ਆਪਾਂ ਮੰਡੀ ਡੱਬਵਾਲੀ ਤੇ ਸਿਰਸਾ ਹਰਿਆਣੇ ਚ ਪੈਂਦੀ ਆ। ਕਈ ਸਟੇਟਾਂ ਦਾ ਮਾਲ ਆਉਂਦਾ ਇੱਥੇ, ਭਾਰੀ ਗਿਣਤੀ ਦੇ ਵਿੱਚ ਪਸ਼ੂ ਆਉਂਦੇ ਆ ਤੇ ਕਿਸਾਨ ਵੀਰ ਬਹੁਤ, ਕਿਸਾਨ ਵੀਰ ਖਰੀਦਣ ਵੀ ਪਹੁੰਚਦੇ ਆ ਤੇ ਵੇਚਣ ਵਾਲੇ ਵੀਰ ਵੀ ਪਹੁੰਚਦੇ ਆ ਤੇ ਪੂਰੀ ਵੱਡੀ ਮੰਡੀ ਆ ਤੇ ਬਹੁਤ ਮਾਤਰਾ ਦੇ ਵਿੱਚ ਪਸ਼ੂ ਪਹੁੰਚਦੇ ਇੱਥੇ। ਵਪਾਰੀ ਵੀਰ, ਕਈ ਸਟੇਟਾਂ ਦਾ ਮਾਲ ਪਹੁੰਚਦਾ। ਤੇ ਸਭ ਤੋਂ ਪਹਿਲਾਂ ਮੰਡੀਆਂ ਦੀ ਅਪਡੇਟ ਤੇ ਪਸ਼ੂ ਦੀ ਸੇਲ ਪਰਚੇਜ ਦੇ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਜਿਹੜੇ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਹੋ, ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਰਦੇ ਹਾਂ ਸ਼ੁਰੂ, ਬਾਕੀ ਕਰਾਵਾਂਗੇ ਕਿਸਾਨ ਵੀਰਾਂ ਦੇ ਨਾਲ ਵੀ ਗੱਲਬਾਤ ਤੁਹਾਡੀ ਤੇ ਦਿਖਾਉਂਦੇ ਆ। ਲਓ ਵੀ ਸੱਜਣੋ, ਇੱਕ ਬਲੈਕ ਕਲਰ ਦੇ ਵਿੱਚ ਆ ਬਹੁਤ ਵੱਡੇ ਕੱਦ ਕਾਠ ਦੀ ਗਾਂ। ਬਾਕੀ ਆਪਾਂ ਇਹਦੀ ਡਿਟੇਲ ਪੁੱਛਾਂਗੇ ਮਾਲਕ ਤੋਂ। ਪਹਿਲਾਂ ਤੁਸੀਂ ਗਾਂ ਕਰੋ ਚੈੱਕ, ਤੋਰਾ ਤਾਰਾ ਕਰੋ ਚੈੱਕ ਜੀ। ਅਡਰ ਦੀ ਕੁਆਲਿਟੀ ਜਿਹੜੀ ਬਹੁਤ ਚੰਗੀ ਆ, ਫਿਟਨੈਸ ਵਾਲਾ ਅਡਰ ਬਣਾਊਗੀ ਤੇ ਜਿਹੜਾ ਥਣ ਆ, ਥਣ ਦੀ ਕੁਆਲਿਟੀ ਆ ਬਹੁਤ ਸੋਹਣੀ ਆ। ਕੱਲਾ ਕੱਲਾ ਥਣ ਆ ਸੋਹਣਾ ਨਿਖੜਵਾਂ। ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੇ ਵਾਲੀ ਵੱਛੀ ਆ, ਬੇਲ ਬੂਲ ਬਹੁਤ ਵੱਡੀ ਹੈ ਗਾਂ ਦੀ। ਅਡਰ ਕੁਆਲਿਟੀ ਕਰੋ ਚੈੱਕ ਜੀ। ਤੇ ਬਾਕੀ ਆਪਾਂ ਬਾਈ ਤੋਂ ਪੁੱਛਦੇ ਆ ਵੀ ਕੀ ਡਿਟੇਲ ਹੈ ਜੀ। ਗੱਭਣ ਆ, ਬਹੁਤ ਵੱਡੇ ਕੱਦ ਕਾਠ ਦੀ ਗਾਂ, ਸੋਹਣਾ ਢਾਂਚਾ ਗਾਂ ਦਾ ਤੇ ਸੀਲ ਠੰਡੀ ਦਾ ਤਾਂ ਅੰਤ ਹੀ ਕੋਈ ਨਹੀਂ। ਬਾਈ ਨੇ ਹੱਥ ਉੱਤੇ ਮਾਰ ਕੇ ਵਿਖਾਇਆ ਤੇ ਬਾਕੀ ਗੱਲਬਾਤ ਕਰਾਉਂਦੇ ਆ ਤੁਹਾਡੀ। ਹਾਂ, ਆਪਾਂ ਗੱਲਬਾਤ ਕਰਾਉਂਦੇ ਆ ਬਾਈ ਜੀ ਦੇ ਨਾਲ ਤੁਹਾਡੀ। ਹਾਂ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਐਡਰੈਸ ਆ ਬਾਈ ਆਪਣਾ? ਨਾਂ ਦੱਸੀ ਪਹਿਲਾਂ ਤਾਂ।
ਨਾਂ ਲਾਹੌਰਾ ਸਿੰਘ ਜੀ।
ਠੀਕ ਹੈ ਜੀ।
ਪਿੰਡ ਭੁੱਚੋ ਕਲਾਂ।
ਪਿੰਡ ਭੁੱਚੋ ਕਲਾਂ। ਵਪਾਰ ਦਾ ਕੰਮ ਆ ਬਾਈ ਦਾ?
ਵਪਾਰ ਦਾ ਕੰਮ ਆ ਜੀ।
ਠੀਕ ਹੈ, ਤੇ ਹਰੇਕ ਮੰਡੀ ਆਉਂਦੇ ਆ ਬਾਈ?
ਹਾਂਜੀ, ਹਰੇਕ ਮੰਡੀ ਹੁੰਦੀ ਹੈ।
ਠੀਕ ਹੈ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ ਬਾਈ? ਤੇਰੇ ਕੋਲ ਕਿੰਨੇ ਨਗ?
ਅੱਜ ਤਿੰਨ ਨਗ ਆ ਜੀ।
ਤਿੰਨ ਨਗ ਆ, ਠੀਕ ਹੈ। ਕੋਈ ਵੇਚੀ ਵੀ ਹੈ ਤੂੰ ਪਹਿਲਾਂ?
ਨਹੀਂ, ਵੇਚੀ ਨਹੀਂ ਜੀ ਹਲੇ।
ਠੀਕ ਹੈ, ਕਿਵੇਂ ਆ ਬਾਈ ਅੱਜ ਮੰਡੀ ਦਾ ਮਾਹੌਲ? ਪਹਿਲਾਂ ਤਾਂ ਮੰਦਾ ਥੋੜਾ ਜਿਹਾ, ਠੀਕ ਹੈ।
ਅੱਜ ਥੋੜਾ ਜਿਹਾ ਮੰਦਾ ਜੀ। ਹਾਂਜੀ।
ਊਂ ਵੈਸੇ ਪਿਛਲੀ ਮੰਡੀ ਨਾਲੋਂ ਐਤਕੀਂ ਕਿਵੇਂ ਆ ਕੰਮ?
ਪਿਛਲੀ ਵੀ ਥੋੜਾ ਜਿਹਾ ਗਾਹਕ ਵੱਧ ਸੀ ਜਾਂ ਮੌਸਮ ਦਾ ਕਰਕੇ ਚਾਰ ਚੂਰ ਪਈ ਜਾਂਦੇ ਨਾ।
ਠੀਕ ਹੈ, ਬਾਕੀ ਆਹ ਕੰਮ ਧੰਦੇ ਰੁੱਤ ਹੈ ਨਾ?
ਕੰਮ ਧੰਦੇ ਦੀ ਰੁੱਤ ਆ ਜੀ।
ਠੀਕ ਹੈ, ਤੇ ਬਾਈ ਜਿਹੜੀ ਆਪਾਂ ਪਹਿਲੇ ਨੰਬਰ ਤੇ ਗਾਂ ਵਿਖਾਈਏ ਤੂੰ ਤੋਰ ਕੇ, ਇਹਦੀ ਕੀ ਡਿਟੇਲ ਆ?
ਹਾਂਜੀ।
ਸੂਆ ਕਿੰਨਵਾਂ ਇਹ?
ਇਹ ਵੀਰੇ ਦੂਜਾ ਸੂਆ। ਚਾਰ ਦੰਦ ਆ ਜੀ।
ਦੂਜਾ ਸੂਆ। ਚਾਰ ਦੰਦ ਆ?
ਹਾਂ ਬਾਈ।
ਠੀਕ ਹੈ, ਤੇ ਗੱਭਣ ਆ ਹਜੇ?
ਇਹ ਗੱਭਣ ਹਲੇ ਲੈ ਜੂਗੀ ਇਹ 10-12 ਦਿਨ।
10-12 ਦਿਨ ਲੈ ਜੂਗੀ।
ਹਾਂਜੀ।
ਠੀਕ ਹੈ, ਤੇ ਬਾਈ ਪਿਛਲੇ ਸੂਏ ਕਿੰਨਾ ਕੁ ਪਾਇਆ ਦੁੱਧ ਨੇ?
ਇਹਨੇ 22-23 ਲੀਟਰ ਦੁੱਧ ਕੱਢਿਆ ਬਾਈ।
22-23 ਲੀਟਰ ਦੁੱਧ।
ਹਾਂ, ਠੰਡੀ ਸੀਲ ਬਹੁਤ ਆ, ਜਿਵੇਂ ਮਰਜ਼ੀ ਬਹਿ ਜਾਏ ਬੱਚੇ ਨੂੰ।
ਤੇ ਐਤਕੀ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਪਾ ਦੂ ਦੁੱਧ?
ਸਾਡੇ ਹਿਸਾਬ ਨਾਲ ਤਾਂ ਜੀ ਇਹ 27-28 ਲੀਟਰ ਤੇ ਖੁੱਲਾ ਜਾਊਗੀ।
ਠੀਕ ਹੈ, ਤੇ ਦਿਨ ਕਿੰਨੇ ਕੁ ਪਏ ਹਜੇ?
ਦਿਨ ਇਹਦੇ 12-15 ਦਿਨ ਹੀ ਲੈ ਜਾਈ ਲੈ ਜਾਈ।
ਠੀਕ ਹੈ, ਹੱਕੀ ਮਾੜਾ ਜਿਹਾ ਕਰੀ ਇੱਧਰ ਨੂੰ ਤੋਰੀ। ਲਓ ਵੀ ਮਿੱਤਰੋ, ਕੱਚੀ ਆ ਹਜੇ, ਬਾਈ ਕਹਿੰਦਾ ਇੱਕ ਹਫ਼ਤੇ ਦੀ ਕੱਚੀ ਆ ਤੇ ਮੰਨ ਕੇ ਚੱਲੋ ਵੀ 26-27 ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ।
ਹਾਂ, ਬਹੁਤ ਢਿੱਲਾ ਢੁੱਲਾ ਬਹੁਤ ਪਾਈਆਂ ਵੀਰੇ।
ਜਿਹੜਾ ਗਾਂ ਦਾ ਢਾਂਚਾ ਮਿੱਤਰੋ ਬਹੁਤ ਵੱਡਾ ਢਾਂਚੇ ਦੀ ਆ, ਸੋਹਣਾ ਕੱਦ ਕਾਠ ਹੈ। ਤੇ ਜਿਹੜੇ ਥਣਾਂ ਦੀ ਕੁਆਲਿਟੀ ਦੀ ਗੱਲ ਕਰੀਏ ਆਪਾਂ, ਸੋਹਣਾ ਨਿਖੜਵਾਂ ਥਣ ਆ, ਹੱਥ ਦੀ ਚਵਾਈ ਵਾਲਾ। ਤੇ ਬਾਈ ਫਿਰ ਜੇ ਮੰਨ ਕੇ ਚੱਲੋ ਇਹਦੀ ਫਿਰ ਡਿਮਾਂਡ ਪਹਿਲਾਂ ਦੱਸ ਕੀ ਕਰਦੇ ਆ?
ਡਿਮਾਂਡ ਇਹਦੀ 1.10 ਹੈ ਜੀ।
1.10, ਵਿੱਚ ਮਾਣ ਤਾਨ ਹੋ ਜੂ?
ਮਾਣ ਤਾਨ ਹੋ ਜੂਗਾ ਜੀ।
ਠੀਕ ਹੈ, ਆਪਦਾ ਮੋਬਾਈਲ ਨੰਬਰ ਬੋਲੀਂ ਕਰਾਂ।
78887 ਜੀ।
ਹਾਂਜੀ।
63294।
ਠੀਕ ਹੈ, ਤੇ ਬਾਈ ਮੰਨ ਕੇ ਚੱਲ ਵੀ ਜੇ ਕਿਸੇ ਨੇ ਕੋਈ ਘਰੋਂ ਖਰੀਦਣਾ ਹੋਵੇ ਪਸ਼ੂ?
ਹਾਂ ਵੀਰੇ, ਆਪਣੇ ਕੋਲ ਹਾਂ, ਦੋ ਚਾਰ ਗਾਈਆਂ ਹਰ ਵਕਤ ਹੀ ਹੁੰਦੀਆਂ ਜੀ।
ਆਪਣੇ ਕੋਲੇ ਹੁੰਦੇ ਆ ਘਰੇ ਇੱਕ ਦੋ ਪਸ਼ੂ? ਹਰ ਵਕਤ ਹੁੰਦੇ ਆ, ਠੀਕ ਹੈ।
ਹਾਂਜੀ।
ਤੇ ਇਦੂੰ ਗਾਂਹ ਵਾਲੀ ਗਾਂ ਆਪਾਂ 2 ਨੰਬਰ ਤੇ ਵਹਿੜ ਕਰਾਈਏ।
2 ਨੰਬਰ ਉਹ ਖੜੀ ਹੈ ਜੀ।
ਠੀਕ, ਲਓ ਵੀ ਮਿੱਤਰੋ, 2 ਨੰਬਰ ਤੇ ਬਾਈ ਕੋਲੇ, ਬਾਈ ਲੈ ਕੇ ਆਇਆ ਅੱਜ ਤਿੰਨ ਪਸ਼ੂ।
ਐ
ਪਹਿਲੇ ਨੰਬਰ ਤੇ ਆਪਾਂ ਗੱਭਣ ਗਾਂ ਦਿਖਾਈ ਆ ਕਾਲੇ ਰੰਗ ਦੀ, ਬਹੁਤ ਵੱਡੇ ਢਾਂਚੇ ਦੀ, ਤੇ 2 ਨੰਬਰ ਤੇ ਗਾਂ ਦਾ ਥਣ ਲੇਵੇ ਦੀ ਕਰੋ ਕੁਆਲਿਟੀ ਚੈੱਕ। ਸੋਹਣਾ ਥਣ ਆ, ਨਿਖੜਵਾਂ, ਹੱਥ ਦੀ ਚਵਾਈ ਵਾਲਾ, ਪੂਰੀ ਦੂਰੀ ਤੇ ਥਣ ਲੱਗਿਆ। ਬੇਲ ਬੂਲ ਬਹੁਤ ਕਰੋ ਚੈੱਕ ਗਾਂ ਦੀ, ਅਡਰ ਕੁਆਲਿਟੀ ਕਰੋ ਚੈੱਕ, ਪੂਰੇ ਫਿਟਨੈਸ ਵਾਲਾ ਅਡਰ ਹੈ।
ਗਾਂ ਲੈ ਲਾਂਗੇ ਘੰਟੇ ਚ। ਚਾਹ ਚੂ ਪੀ ਪਹਿਲਾਂ ਬਾਈ ਨੂੰ ਚਾਹ ਪਿਆ।
ਅੱਗੇ ਪਿੱਛੇ ਦਾ ਲੇਵਾ, ਹੱਥ ਦੀ ਚਵਾਈ ਵਾਲਾ ਥਣ ਆ, ਸੋਹਣਾ ਨਿਖੜਵਾਂ ਹੱਥ ਦੀ ਚਵਾਈ ਵਾਲਾ ਥਣ ਲੱਗਿਆ ਵਾ, ਤੇ ਵੇਲ ਵੂਲ ਕਰੋ ਚੈੱਕ।
ਹਟ ਜਾ।
ਬਾਕੀ ਆਪਾਂ ਮਾਲਕ ਤੋਂ ਪੁੱਛਦੇ ਹਾਂ ਕਿ ਕਿੰਨਾ ਦੁੱਧ ਪਾ ਦੂਗੀ, ਕਿੰਨਵਾਂ ਸੂਆ, ਕੀ ਡਿਟੇਲ ਹੈ ਇਹਦੀ, ਕਰਾਉਣੇ ਗੱਲ ਬਾਈ ਦੇ ਨਾਲ। ਬਾਈ ਸੂਆ ਦੱਸੀ ਕਿੰਨਵਾਂ ਇਹ?
ਪਰਾਂ ਜੀ। ਸੂਆ ਵੀਰੇ ਦੂਜਾ ਇਹਦਾ।
ਦੂਜਾ ਸੂਆ, ਠੀਕ ਹੈ।
ਹਾਂਜੀ।
ਤੇ ਸੂਈ ਵੀ ਹੈ?
ਇਹ ਸੂਈ ਆ, ਮਗਰ ਵੱਛੀ ਆ ਵੀਰੇ ਇਹਦੇ।
ਮਗਰ ਵੱਛੀ ਹੈ, ਉਹ ਗਿਰ ਨਸਲ ਦੇ ਵਿੱਚ ਵੱਛੀ ਹੈ। ਮਿੱਤਰੋ ਦੇਖੋ, ਵੱਛੀ ਬਹੁਤ ਚੰਗੀ ਹੈ ਬਾਈ ਕਹਿੰਦਾ ਗਿਰ ਨਸਲ ਦੀ ਵੱਛੀ ਹੈ ਤੇ ਸੀਲ ਠੰਡੀ ਦਾ ਤਾਂ ਅੰਤ ਹੀ ਕੋਈ ਨਹੀਂ ਬਾਈ, ਹੱਥ ਹੁੱਥ ਮਾਰ ਕੇ ਵਿਖਾਈ ਜਾਂਦਾ।
ਬੱਚੀ ਹੈ, ਬੱਚੀ ਬਹੁਤ ਚੰਗੀ ਹੈ ਜੀ। ਉਹ ਵੀ ਇਹ ਵੀ ਠੰਡੀ ਸੀਲ ਬਹੁਤ ਆ ਬਾਈ। ਹਾਂ,
ਤੇ ਬਾਈ ਦੁੱਧ ਹੁਣ ਦੁੱਧ ਕਿੰਨਾ ਤਿਆਰ ਹੈ ਜਸਲ, ਤੇ ਕਿੰਨਾ ਕੁ ਪਾ ਦੂਗੀ ਦੁੱਧ?
ਭਲਾ ਐਵੇਂ ਚੱਕਰ ਪੈ ਜਾ। ਦੁੱਧ ਬਾਈ 16-17 ਲੀਟਰ ਤਿਆਰ ਹੈ। ਦੁੱਧ 20 ਦੇ ਨੇੜੇ ਹੀ ਆਊ ਬਾਈ।
20 ਦੇ ਨੇੜੇ। ਤੇ ਇਹਦੀ ਡਿਮਾਂਡ ਆਪਾਂ ਕੀ ਕਰਦੇ ਹਾਂ?
ਹਾਂ, ਡਿਮਾਂਡ ਇਹਦੀ 65,000 ਹੈ ਜੀ।
ਕੋਈ ਦੇਣ ਲੈਣ ਵਾਲਾ ਮੁੱਲ ਵਿੱਚ?
ਉਹ ਮਾਣ ਤਾਨ ਕਰ ਦਾਂਗੇ ਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ 24-25 ਕਿਲੋ ਦੁੱਧ ਪਾ ਦੂਗੀ ਤੇ 16-17 ਕਿਲੋ ਦੁੱਧ ਹੁਣ ਤਿਆਰ ਆ, ਬਿਲਕੁਲ ਰੈਡੀ ਆ।
ਜਮਾ ਬਾਈ ਕੰਡੇ ਵਾਲਾ।
ਬਾਕੀ ਜਿਹੜੀ ਦੁੱਧ ਦੀ ਕੁਆਲਿਟੀ ਹੋਊਗੀ, ਕਿਉਂਕਿ ਗਾਂ ਬੈ ਆ ਗਈ ਥੋੜੀ ਕ੍ਰੋਸਿੰਗ ਦੇ ਵਿੱਚ, ਤੇ ਦੁੱਧ ਦੀ ਕੁਆਲਿਟੀ ਜਿਹੜੀ ਮੱਝਾਂ ਵਰਗੀ ਫੈਟ ਹੋਊਗੀ, 6 6.5 ਫੈਟ ਦਾ ਦੁੱਧ ਆਉਂਦਾ। ਤੇ ਜੇ ਥਣਾਂ ਦੀ ਗੱਲ ਕਰੀਏ ਆਪਾਂ, ਸੋਹਣਾ ਥਣ ਆ, ਨਿਖੜਵਾਂ ਹੱਥ ਦੀ ਚਵਾਈ ਵਾਲਾ, ਤੇ ਮਗਰ ਆ ਗਈ ਇਹਦੇ ਵੱਛੀ। ਤੇ ਡਿਮਾਂਡ ਕੀ ਕਰੀਏ ਲਾਹੌਰੇ ਵੀਰ?
ਦਵਾਈ ਡਿਮਾਂਡ 65,000 ਆ ਜੀ।
65,000 ਰੁਪਈਆ। 65,000 ਰੁਪਈਏ ਦੇ ਵਿੱਚੋਂ ਬਾਈ ਕਹਿੰਦਾ ਮਾਣ ਤਾਨ ਘਰੇ ਅੱਗੇ ਦਾ ਜ਼ਰੂਰ ਕਰਾਂਗੇ। ਤੇ ਬਾਈ ਕੋਲੇ ਹੈਗੇ ਤਿੰਨ ਨਗ, ਤੇ ਤੀਜੇ ਨੰਬਰ ਤੇ ਵਹਿੜ ਬਹੁਤ ਸੋਹਣੇ ਰੰਗ ਪ੍ਰਿੰਟ ਦੀ ਆ, ਤੇ ਆਪਾਂ ਖੋਲ ਕੇ ਪਹਿਲਾਂ ਤੋਰਾ ਕਰਾਉਂਦੇ ਆ ਚੈੱਕ।
ਤੋਰੀ
ਅਡਰ ਕੁਆਲਿਟੀ ਕਰੋ ਚੈੱਕ ਜੀ, ਸੋਹਣਾ ਥਣ ਆ, ਨਿਖੜਵਾਂ ਹੱਥ ਦੀ ਚਵਾਈ ਵਾਲਾ, ਪੂਰਾ ਫਿਟਨੈਸ ਵਾਲਾ ਅਡਰ ਆ।
ਠੰਡੀ ਇਹ ਵੀ ਬਹੁਤ ਆ ਵੀਰੇ।
ਤੇ ਸੂਆ ਕਿੰਨਵਾਂ ਬਾਈ ਇਹ?
ਲੈ ਇਹ ਵੀ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਜੀ ਚੌਥਾ ਦਿਨ ਆ ਜੀ। ਨਾੜੂਆ ਨਾਲ ਆ, ਕੱਚਾ ਨਾੜੂਆ।
ਕੱਚਾ ਨਾੜੂਆ, ਮਗਰ ਬੱਚਾ ਕੀ ਆ ਗਿਆ ਬਾਈ?
ਬੱਚੇ ਆ ਗਏ।
ਬੱਚਾ, ਠੀਕ ਹੈ। ਤੇ ਇਹਦੇ ਕੋਈ ਸੀਮਨ ਡਿਟੇਲ ਹੈ ਵੀ ਕਿਹੜੇ ਸੀਮਨ ਦੀ ਹੈ ਗਾਂ?
ਨਹੀਂ ਜੀ, ਐਵੇਂ ਝੂਠ ਮਾਰਨ ਦਾ ਕੀ ਫਾਇਦਾ ਜੀ, ਆਪਣੀ ਲਈ ਵੀ ਹੈ ਜੀ।
ਠੀਕ ਹੈ। ਲਓ ਵੀ ਮਿੱਤਰੋ, ਸਹੀ ਗੱਲ ਆ, ਪਰ ਬਾਈ ਕਹਿੰਦਾ ਝੂਠ ਝੂਠ ਮਾਰ ਕੇ ਬਾਈ ਕਹਿੰਦਾ ਆਪਾਂ ਵੇਚਣੀ ਨਹੀਂ। ਸੋਹਣਾ ਕੰਮ ਆ ਬਾਈ ਦਾ, ਸਾਫ ਸੁਥਰਾ ਕੰਮ ਆ। ਤੇ ਬਾਈ ਨੇ ਐਡਰੈਸ ਦੱਸ ਹੀ ਦਿੱਤਾ, ਭੁੱਚੋ ਕਲਾਂ ਬਾਈ ਦਾ ਪਿੰਡ ਆ। ਲਓ ਵੀ ਮਿੱਤਰੋ, 2 ਨੰਬਰ 3 ਨੰਬਰ ਤੇ ਕਰੋ ਚੈੱਕ, ਦੂਜਾ ਸੂਆ ਸੂਈ ਵੀ ਆ, ਤੇ ਅਡਰ ਕੁਆਲਿਟੀ ਕਰੋ ਚੈੱਕ, ਖੁੱਚਾਂ ਤੋਂ ਉੱਪਰ ਹੀ ਅਡਰ ਆ, ਪੂਰਾ ਫਿਟਨੈਸ ਵਾਲਾ ਅਡਰ ਆ, ਅੱਗੇ ਅੱਗੇ ਪਿੱਛੇ ਦਾ ਲੇਵਾ, ਥਣਾਂ ਥੁਣਾਂ ਦੀ ਕੁਆਲਿਟੀ ਕਰੋ ਚੈੱਕ। ਬੇਲ ਬੂਲ ਆ ਜਿਹੜੀ ਗਾਂ ਦੀ ਉਹ ਬਹੁਤ ਲੰਮੀ ਆ, ਪੂਰੀਆਂ ਬੱਸ ਵਰਗੀ ਲੰਮੀ ਆ, ਤੇ ਸੋਹਣਾ ਕੱਦ ਕਾਠ ਹੈ, ਵੱਡੇ ਕੱਦ ਕਾਠ ਵਾਲੀ ਆ।
ਜਰਸੀ ਬਹੁਤ ਲਾਵਾਂਗੇ, ਨਾਲੇ ਬੱਸ ਤੇ ਚੜ ਜੂਗੀ, ਬੱਸ ਤੇ ਬਹਿ ਜੂਗੀ। ਜਰਸੀ ਤਾਂ ਆ ਦੇ।
ਕਰੋ ਚੈੱਕ ਜੀ। ਬਾਕੀ ਆਪਾਂ ਮਾਲਕ ਤੋਂ ਬਾਈ ਤੋਂ ਪੁੱਛਦੇ ਆਂ ਵੀ ਕਿੰਨਾ ਕੁ ਪਾ ਦੂਗੀ ਦੁੱਧ। ਦੁੱਧ ਕਿੰਨਾ ਕੁ ਪਾ ਦੂ ਵੀਰੇ ਇਹ?
20 ਤੋਂ ਬਾਹਰ ਹੀ ਜਾਊ।
ਠੀਕ ਹੈ, ਤੇ ਇਹਦੀ ਡਿਮਾਂਡ ਵੀਰੇ?
ਇਹਦਾ 70।
70,000 ਰੁਪਏ, ਵਿੱਚੋਂ ਮਾਣ ਤਾਨ ਹੋ ਜੂ। ਨੰਬਰ ਆਪਦਾ ਫੇਰ ਬੋਲ ਦੇ ਦੁਬਾਰਾ।
87।
ਹਾਂਜੀ।
63 200।
ਠੀਕ ਹੈ ਜੀ। ਲਓ, ਸਹੀ ਗੱਲ ਹੈ।
ਬੱਚੇ ਨੂੰ ਬਸ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਪਸ਼ੂ ਇਹ ਜਿਹੜੇ ਆਪਣੇ ਕੋਲੇ ਹੋਊਗਾ, ਪੂਰਾ ਸੀਲ ਠੰਡਾ ਹੋਊਗਾ। ਕੁਆਲਿਟੀ ਦੇਖੋ ਜੀ।
ਸ਼ਾਮ ਨੂੰ ਗਾਂਆਂ ਖਾਲੀ ਕਰਕੇ ਵੀ।
ਠੀਕ ਹੈ ਜੀ। ਥਣਾਂ ਥੁਣਾਂ ਦੀ ਕੁਆਲਿਟੀ ਕਰੋ ਚੈੱਕ। ਬਹੁਤ ਸੋਹਣਾ ਥਣ ਆ, ਨਿਖੜਵਾਂ ਹੱਥ ਦੀ ਚੁਆਈ ਵਾਲਾ, ਪੂਰਾ ਮੋਟਾ ਮੋਟਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਹੋਇਆ। ਤੇ ਮਗਰ ਆ ਗਿਆ ਇਹਦੇ ਵੱਛਾ। 70,000 ਰੁਪਏ ਡਿਮਾਂਡ ਕਰੀ ਹੈ ਬਾਈ ਨੇ, ਵਿੱਚੋਂ ਮਾਣ ਤਾਨ ਮੌਕੇ ਤੇ ਬਾਈ ਕਹਿੰਦਾ ਕਰ ਦਾਂਗੇ। ਬਾਕੀ ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲਦਾ, ਤੇ ਗੱਲਬਾਤ ਤੁਸੀਂ ਕਰ ਸਕਦੇ ਆ। ਬਾਕੀ ਮਿਲਦੇ ਆ ਅੱਗੇ ਹੋਰ ਨਵੀਂ ਵੀਡੀਓ 'ਚ। ਧੰਨਵਾਦ।